ਅੱਜ ਪੱਪੀ ਜੀ ਦੀ ਦੂਸਰੀ ਮੀਟਿੰਗ ਮੇਰੇ ਹਲਕੇ ਕਰੀ ਗਿਆ ਪਹਿਲਾਂ ਇੱਕ ਸੰਗਤ ਦੇਵ ਕਲੋਨੀ ਸੀ ਅੱਜ ਇੱਧਰ ਹਰਕਿਸ਼ਨ ਸਕੂਲ ਦੇ ਕੋਲੇ ਡੱਬਾ ਰੋਡ ਤੇ ਮੀਟਿੰਗ ਸੀ ਬਹੁਤ ਭਰਮੀ ਮੀਟਿੰਗ ਹੈ ਵੱਡੀ ਗਿਣਤੀ ਦੀ ਮਤਾਵਾ ਪੈਣਾ ਦੋਸਤ ਬਜ਼ੁਰਗਾਂ ਨੇ ਬਲੰਟੀਰਾਂ ਨੇ ਦਿਨ ਰਾਤ ਇੱਕ ਕਰਕੇ ਇੱਕ ਇਹਨੂੰ ਰੈਲੀ ਨੂੰ ਛੋਟੀ ਮੀਟਿੰਗ ਨੂੰ ਰੈਲੀ ਦਾ ਰੂਪ ਦਿੱਤਾ ਪੱਪੀ ਜੀ ਨੂੰ ਰਾਤ ਤੇ ਚੜਾ ਕੇ ਜਿਹੜੀ ਜਿਹੜਾ ਸਾਰਥੀ ਸੀ ਉਹ ਮੈਨੂੰ ਬਣਾਇਆ ਤਾਂ ਕਿ ਇਸ ਜਿਹੜਾ ਰਥ ਨੂੰ ਆਪਾਂ ਜਿੱਤੂ ਬਣਾ ਸਕੀਏ ਨਵੀਂ ਅੱਜ ਜੁਆਇਨਿੰਗ ਹੋਈ ਹੈ ਆਮ ਜਿਹੜੀ ਲੋਕ ਸੰਸਾਦ ਪਾਰਟੀ ਆਪਾਂ ਗਲੀ ਮੱਲੇ ਦੀ ਪਾਰਟੀ ਕਹਿੰਦੇ ਅਸੀਂ ਤਾਂ ਉਹਦੇ ਵਿੱਚੋਂ ਛੱਡ ਕੇ ਜਗਜੀਤ ਸਿੰਘ ਸੋਨਿਕ ਦੀ ਅਗਵਾਈ ਵਿੱਚ ਵੱਡੀ ਗਿਣਤੀ ਦੇ ਲੋਕ ਸ਼ਾਮਲ ਹੋਏ ਨੇ ਤੇ ਜਦੋਂ ਇਹਨਾਂ ਨੇ ਅੱਜ ਮੇਰੇ ਨਾਲ ਗੱਲ ਕਰੀ ਵੀ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰਨੀ ਚਾਹੁੰਦੇ ਹਾਂ ਤਾਂ ਮੈਂ ਕਿਹਾ ਵੀ ਕੀ ਕਰਨਾ ਕਹਿੰਦੇ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਤੇ ਤੁਹਾਡੇ 2 ਸਾਲ ਦੇ ਕਿਤੇ ਕੰਮਾਂ ਤੇ ਮੋਹਰ ਲਾਉਂਦੇ ਹੈ ਵੀ ਅਸੀਂ ਜਿਹੜੀ ਆਵਾਦਮਨੀ ਪਾਰਟੀ ਬਣ ਕਰਿਆ ਮੈਂ ਕਹਾਂ ਵੀ 10 ਸਾਲ ਦੇ ਵਿੱਚ ਜਿਹਦੇ ਥੱਲੇ ਲੀਡਰ ਥੱਲੇ ਤੁਸੀਂ ਕੰਮ ਕਰਿਆ ਕਹਿੰਦੇ ਵੀ ਉਹਨੇ ਢੱਕਾ ਤੋੜ ਕੇ ਦੂਰਾਂ ਨਿਕਲਿਆ ਆਫਤਾ ਤਾਂ 50 ਗੱਜ ਦੇ ਵਿੱਚੋਂ 10 12 ਕਿੱਲੇ ਦਾ ਘਰ ਬਣ ਗਿਆ ਸਾਡੀਆਂ ਜਿਹੜੀਆਂ ਫੈਕਟਰੀਆਂ ਤੇ ਮਕਾਨ ਛੋਟੇ ਹੋ ਗਏ ਇਸ ਲਈ ਅਸੀਂ ਇਸ ਗੱਲ ਤੋਂ ਦੁਖੀ ਹੋ ਗਏ ਵੀ ਜਿਹੜਾ ਬੰਦਾ ਲੋਕਾਂ ਦੀ ਸੇਵਾ ਨਹੀਂ ਕਰ ਸਕਦਾ ਅਸੀਂ ਉਹਦੇ ਨਾਲ ਕੰਮ ਨਹੀਂ ਕਰਨਾ ਅਸੀਂ ਤੁਹਾਡੇ ਨਾਲ ਕੰਮ ਕਰਾਂਗੇ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਣਾ ਇਸ ਮਾਦਮ ਰਹੀਂ ਕਿ ਤੁਹਾਨੂੰ ਤੁਸੀਂ 15 ਸਾਲ ਉਹਦੇ ਨਾਲ ਵੀ ਕੰਮ ਕਰਿਆ ਆ ਤਿੰਨ ਸਾਲ ਦਾ ਜਿਹੜਾ ਮੇਰਾ ਤਨ ਮੰਨਦਾ ਮੇਰੇ ਨਾਲ ਕੰਮ ਕਰਿਓ ਤੁਹਾਨੂੰ ਗਦੇ ਕੋੜੇ ਦਾ ਫਰਕ ਜਰੂਰ ਅਹਿਸਾਸ ਕਰਾਵਾਂਗਾ ਕਿ ਬਹੁਤ ਜ਼ਿਆਦਾ ਹੰਗਾਰਾ ਮਿਲਿਆ ਕਿਉਂਕਿ ਲੋਕ ਪੱਪੀ ਬਾਜੀ ਨੂੰ ਔਰ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਪਸੰਦ ਕਰਦੇ ਸਾਡੇ ਸਾਹਮਣੇ ਦੇਖ ਲਓ ਚਾਰ ਕੈਂਡੀਡੇਟ ਨੇ ਥੋੜਾ ਜਿਹਾ ਉਹਦਾ ਪਜਖੜ ਦੇਖੋ ਇੱਕ ਰਮਨੀਤ ਮਿੱਟੂ ਜਿਹਨਾਂ ਦਾ ਸਵੇਰੇ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿੱਧਰ ਰਿਹਾ ਸ਼ਾਮ ਨੂੰ ਪਤਾ ਲੱਗਦਾ ਸਵੇਰੇ ਕਿੱਧਰ ਦੂਜਾ ਕਾਲੀ ਜਲਦੂ ਕਦੀ ਲੱਭੇ ਨਹੀਂ ਤੀਸਰਾ ਜਿਹੜਾ ਕਾਂਗਰਸ ਤੋਂ ਆਇਆ ਗਿੱਦ ਤੋ ਗੱਲ ਇਹਨਾਂ ਨੂੰ ਕਿੰਨੇ ਵੋਟ ਪਾਣੀ ਲੋਕਾਂ ਕੋਲ ਇੱਕੋ ਰ ਇੱਕੋ ਵਿਕਲਪ ਹੈ ਅਸ਼ੋਕ ਪ੍ਰੈਸ਼ਰ ਭੱਬੀ ਜੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਇੱਕੋ ਹੀ ਇੱਕ ਬੇਨਤੀ ਸਾਰੇ ਅੱਗੇ ਆਮ ਆਦਮੀ ਪਾਰਟੀ ਦਾ ਸੀ ਕੈਂਡੀਡੇਟ ਜਿਤਾਈਏ ਔਰ ਪੰਜਾਬ ਨੂੰ ਖੁਸ਼ਹਾਲ ਬਣਾਈਏ ਜਿੰਨਾ ਟਾਈਮ ਕਾਂਗਰਸ ਚ ਕੱਢਿਆ ਤੁਸੀਂ ਸੋਚ ਵੀ ਨਹੀਂ ਸਕਦੇ ਜੋ ਟਿਕਟਾਂ ਵੇਚਣ ਦੀ ਨੀਤੀ ਹੈ ਜੋ ਇੱਕ ਸੋਚ ਆ ਕੇ ਨਿਕਲ ਗਈ ਆਮ ਆਦਮੀ ਪਾਰਟੀ ਆਪਣਾ ਕਾਂਗਰਸ ਚੋਂ ਆਈ ਹੈ ਸਭ ਤੋਂ ਪਹਿਲਾਂ ਮੇਰੀ ਟਿਕਟ ਵੇਚੀ ਬਾੜ ਨੰਬਰ 38 ਜੋ ਮੈਂ ਕੈਂਡੀਡੇਟ ਸੀਗਾ ਸਰਵੇ ਜੋ ਹੋਇਆ ਤੇ ਮੇਰਾ ਕਲੀਅਰ ਹੋਇਆ ਉਸ ਤੋਂ ਬਾਅਦ ਟਿਕਟ ਵੇਚਤੀ ਗਈ ਆ ਰਵਨੀਤ ਸਿੰਘ ਮਿੱਟੂ ਨੇ ਵੇਚੀ ਸੀਗੀ ਚਾਹੇ ਅੱਜ ਜੋ ਜੋ ਮਰਜ਼ੀ ਕਹਿਣ ਲੇਕਿਨ ਟਿਕਟਾਂ ਵੇਚਣ ਦੀ ਜਿਹੜਾ ਰਵਾਜ ਆਇਆ ਆ ਕਾਂਗਰਸ ਤੋਂ ਆਇਆ ਉਸ ਕਰਕੇ ਕਾਂਗਰਸ ਦਾ ਜ਼ੀਰੋ ਹੋ ਰਹੀ ਹੈ ਕਿਉਂਕਿ ਜਦੋਂ ਵਰਕਰ ਮਰਦਾ ਤੇ ਉਦੋਂ ਫਿਰ ਪਾਰਟੀ ਵੀ ਜਾਂਦੀ ਹੈ ਵਰਕਰਾਂ ਵਾਲੀ ਪਾਰਟੀ ਹੈ ਦੇਖੋ ਅੱਜ ਛੋਟੇ ਭਾਈ ਕਲਵੰਦ ਸਿੱਧੂ ਦੇ ਹਲਕਾ ਤਮਨਗਰ ਦੇ ਵਿੱਚ ਅੱਜ ਬਹੁਤ ਭੜਮੀਆਂ ਦੋ ਰੈਲੀਆਂ ਜਿਹੜੀਆਂ ਇਨੇ ਕਰਾਈਆਂ ਨੇ ਔਰ ਸਭ ਨਾਲੋਂ ਜ਼ਿਆਦਾ ਵੱਡੀ ਖੁਸ਼ੀ ਵਾਲੀ ਗੱਲ ਇਹ ਆ ਜਿਹੜੇ ਸਾਡੀਆਂ ਕੰਮਾਂ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਅੱਜ ਲੋਕ ਇਨਸਾਫ ਪਾਰਟੀ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਅੱਜ ਛੱਡ ਕੇ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਇਹਨਾਂ ਨੂੰ ਇਹਨਾਂ ਦਾ ਬੰਦਾ ਮਾਨ ਸਮਾਨ ਔਰ ਇਹਨਾਂ ਦੀ ਜਿਹੜੀ ਕੰਮ ਦੀ ਮਿਹਨਤ ਹੋ ਗਈ ਉਹ ਇਹਨਾਂ ਨੂੰ ਪੂਰੀ ਨਾਲ ਮੋਢੇ ਨਾਲ ਮੋਢਾ ਲਾ ਕੇ ਤੋਰਾਂਗੇ ਔਰ ਇਹਨਾਂ ਦੇ ਹੱਥ ਮਜ਼ਬੂਤ ਕਰਕੇ ਲੋਕ ਸੇਵਾ ਦੇ ਵਿੱਚ ਇਹਨਾਂ ਨੂੰ ਔਰ ਜਿਆਦਾ ਤਕੜਾ ਕਰਕੇ ਕਿਉਂਕਿ ਆਪ ਸਾਡੇ ਪਰਿਵਾਰ ਦੇ ਮੈਂਬਰ ਬਣਿਆ ਇਹਨਾਂ ਦੇ ਨਾਲ ਖੜਿਆ 24 ਘੰਟੇ ਔਰ ਇਹ ਜਿਹੜੇ ਬੱਚੇ ਆ ਇਹ ਬਹੁਤ ਕੰਮ ਕਰਨ ਵਾਲੇ ਔਰ ਮੇਰੇ ਵੀਰ ਸਿਆਣੀ ਉਮਰ ਦੇ ਵੀ ਆ ਸਾਰਿਆਂ ਨੂੰ ਇਹਨਾਂ ਦਾ ਬਣਦਾ ਮਾਨ ਸਨਮਾਨ ਮਿਲੂਗਾ ਜੀ ਤੁਸੀਂ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ ਕਿਤਨਾ ਕਿਤੇ ਰਮਨੀਤ ਬਿੱਟੂ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਕਿ ਆਪਣੇ ਹਲਕੇ ਚ ਜਿਹੜਾ ਤੁਹਾਡਾ ਆਪਣਾ ਹਲਕਾ ਉਸ ਦੇ ਵਿੱਚ ਤੁਸੀਂ ਉਹਨਾਂ ਦਾ ਟੈਂਟ ਤੱਕ ਨਹੀਂ ਲੱਗਣ ਦੇ ਰਹੇ ਉਹਨਾਂ ਨੇ ਕਿਹਾ ਕਿ ਗਲੀ ਦੇੁੰਡੇ ਵਾਲੀ ਰਾਜਨੀਤੀ ਤੇ ਉਤਰ ਆਏ ਦੇਖੋ ਗੱਲ ਸੁਣੋ ਜੀਨੇ ਆਪ ساری ਉਮਰ ਕੰਡੇ ਬੀਜੇ ਹੋਣਾ ਉਹਨੂੰ ਚੁਗਣੇ ਦਾ ਪਾਉਗੇ ਕਿ ਨਹੀਂ ਪਾਉਗੇ ਉਹਨੇ ਲੋਕਾਂ ਲਈ ਕੁਛ ਕੀਤਾ ਨਹੀਂ ਲੋਕੀ ਆਪ ਹੀ ਟੈਂਟ ਪੱਟੀ ਜਾਂਦੇ ਉਹਦੇ 10 ਸਾਲ ਉਹਨੇ ਕਿਸੇ ਦਾ ਫੋਨ ਨਹੀਂ ਚੱਕਿਆ ਪਰ ਹੁਣ ਮੈਂ ਕੀ ਕਰ ਸਕਦਾ ਇਹਦੇ 'ਚ ਉਸੇ ਜਨਤਾ ਨੇ ਉਹਨੂੰ ਜਿਤਾਇਆ ਸੀ 10 ਸਾਲ ਕਾਂਗਰਸ ਦੀ ਸੀਟ ਤੋਂ ਅੱਜ ਉਸੇ ਜਨਤਾ ਉਹੀ ਜਨਤਾ ਉਹਦਾ ਇਹ ਵਿਰੋਧ ਕਰੀ ਜਾਂਦੀ ਹੈ ਮੇਰਾ ਇਹਦੇ 'ਚ ਕੀ ਕਸੂਰ ਹੈ ਮੈਂ ਤਾਂ ਜਗਰਾਉ ਫਿਰਦਾ ਜਗਰਾਉ ਬੈਠਾ ਥੋੜਾ ਇੱਥੇ ਲੁਧਿਆਣੇ ਦੇ ਟੈਂਟ ਪੜ ਦੂੰਗਾ ਮੈਂ ਗੱਲੇ ਆ ਵੀ ਉਹਨੇ ਆਪ ਹੀ ਕੰਡੇ ਵੀ ਜੀਆ ਉਹ ਲੋਕਾਂ ਨੂੰ ਇਸ ਗੱਲ ਦਾ ਰੋਸ ਆ ਉਹਦਾ ਦਾਦਾ ਕਾਂਗਰਸੀ ਸੀ ਉਹਨੇ ਭਾਜਪਾ ਦੇ ਪੋਸਟਰ ਤੇ ਸ਼ਾਬਤਾ ਉਹ ਬਿਆਨ ਸਿੰਘ ਦੀ ਰੂਹ ਹੀ ਟੰਟ ਪੱਟੀ ਜਾਂਦੀ ਆ ਉਹਦੇ ਇੱਕ ਉਹਨੇ ਵੀ ਜ਼ਿਕਰ ਕੀਤਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਤੁਹਾਡੀ ਜਿਹੜੀ ਆ ਉਹ ਸਾਡ ਗਾੜ ਦੇ ਨਾਲ ਜਿਹੜੀ ਸੀਤਾਂ ਦੀ ਹੋਈ ਆ ਤਾਂ ਕੀ ਲੱਗਦਾ ਕਿ ਲਗਾਤਾਰ ਇਲਜ਼ਾਮ ਬਾਜ਼ੀਆਂ ਜਿਹੜੀਆਂ ਨੇ ਪੋਰੀਆਂ ਨੇ ਵੇਖੋ ਗੱਲ ਸੁਣੋ ਰਾਜਾ ਵੜਿੰਗ ਬਿੱਟੂ ਦੀ ਟੀਮ ਦਾ ਮੈਂਬਰ ਆ ਇੱਕ ਦੂਜੇ ਨਾਲ ਯੂਥ ਕਾਂਗਰਸ ਵੇਲੇ ਵੀ ਯੁੱਧ ਕਰਦੇ ਰਹਿਆ ਕੁਕੜਾਂ ਦੀ ਲੜਾਈ ਲੜਦੇ ਰਹਿਆ ਜਦੋਂ ਯੂਥ ਕਾਂਗਰਸ ਸੀਗੇ ਦੋਨੇ ਹੀ ਉਦੋਂ ਜਦੋਂ ਬਿੱਟੂ ਬੰਧਾਨ ਬਣਿਆ ਯੂਥ ਕਾਂਗਰਸ ਦਾ ਉਹ ਰਾਜਾ ਵੜਿੰਗ ਰੋਹਲ ਗਾਂਧੀ ਅੱਗੇ ਰੋਂਦਾ ਸੀ ਤੁਸੀਂ ਜੀ ਇਹਨੂੰ ਬਣਾਤਾ ਉਹਨੂੰ ਬਣਾਤਾ ਇਹਨਾਂ ਦਾ ਅੱਜ ਦਾ ਕਾਟੋ ਕਲੇਸ਼ ਨਹੀਂ ਇਹ ਅਜੇ ਮੰਗਣਾ ਵਾ ਥੋੜਾ ਜਿਹਾ ਪੰਜ ਦਿਨ ਰੁਕ ਜਾਓ ਇੱਕ ਦੂਜੇ ਨਾਲ ਜੁੰਡਮ ਜੁੰਡੀ ਨਾ ਹੋ ਜਾਣ ਮੈਨੂੰ ਲੱਗਦਾ ਪਿੰਡ ਦੇ ਵਿੱਚ ਵੀ ਲੋਕੀ ਬਹੁਤ ਸਵਾਗਤ ਕਰ ਰਹੇ ਕੀ ਕਹਿਣਾ ਚਾਹ ਪਿੰਡਾਂ ਚ ਲੋਕਾਂ ਨੂੰ ਪਤਾ ਵਾ ਮੇਰਾ ਨਾਮ ਹੀ ਪੱਪੀ ਆ ਮੈਂ ਪਿਆਰ ਕਰਦਾ ਪਿੰਡ ਹੋਵੇ ਚਾਹੇ ਸ਼ਹਿਰ ਹੋਵੇ ਮੈਂ ਸਾਰਿਆਂ ਨੂੰ ਪਿਆਰ ਹੀ ਕੀਤਾ ਵਾਜ